ਭਈ ਇਹਨੂੰ ਇੱਕ ਵੱਖਰੀ ਦੁਨੀਆ 'ਚ ਨਾ ਰੱਖੋ ਇਹਨੂੰ ਅਕੈਡਮੀ ਨੂੰ। ਇਸ ਅਕੈਡਮੀ 'ਚ ਲੋਕਾਂ ਦੇ ਪੈਸੇ ਵੀ ਲੱਗੇ ਹੋਏ ਹੈ, ਇਸ ਅਕੈਡਮੀ 'ਚ ਲੋਕਾਂ ਦੀਆਂ ਜ਼ਮੀਨਾਂ ਹੈ, ਇਹ ਅਕੈਡਮੀ ਅਨੰਦਪੁਰ ਦੇ ਲੋਕਾਂ ਦੀਆਂ ਹਿੱਕਾਂ ਪਰ ਬਣੀ ਹੈ। ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ?
ਤੇ ਮਈ ਤੱਕ ਤਾਂ ਸਾਡੇ ਡਾਇਰੈਕਟਰ ਸਰ ਹੀ ਸੀਗੇ, ਜੂਨ ਛੁੱਟੀਆਂ ਸੀ। ਜੁਲਾਈ ਤੋਂ ਬਾਅਦ ਮੈਮ ਨੇ ਉਹਨੂੰ ਥੋੜ੍ਹਾ ਐਕਸਪਲੋਇਟ ਕਰਨਾ, ਥੋੜ੍ਹਾ ਨਹੀਂ ਬਹੁਤ ਐਕਸਪਲੋਇਟ ਕਰਨਾ ਸ਼ੁਰੂ ਕੀਤਾ। ਇੰਨਾ ਜ਼ਿਆਦਾ ਐਕਸਪਲੋਇਟੇਸ਼ਨ ਕਿ ਦੇਖੋ ਤੁਸੀਂ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, 6 ਮਹੀਨੇ ਦੂਸਰਾ ਤੱਕ।
ਦੇਖੋ, ਗੱਲ ਇਹ ਹੈ ਕਿ ਇਹ ਜਿਹੜੇ ਮੁਲਾਜ਼ਮ ਇੱਥੇ ਬੈਠੇ ਨੇ, ਇਹ ਕਾਫੀ ਦੇਰ ਤੋਂ ਇਹਨਾਂ ਨੂੰ ਰਲ ਮਿਲ ਕੇ ਪ੍ਰਤਾੜਿਤ ਕੀਤਾ ਜਾ ਰਿਹਾ। ਉਹਦੇ 'ਚ ਮੈਨੇਜਮੈਂਟ ਵੀ ਸ਼ਾਮਲ ਹੈ, ਉਹਦੇ 'ਚ ਇੱਥੋਂ ਦੀ ਪ੍ਰਿੰਸੀਪਲ ਵੀ ਸ਼ਾਮਲ ਹੈ, ਔਰ ਅੱਜ ਮਜਬੂਰ ਹੋ ਕੇ ਇਹ ਧਰਨੇ ਤੇ ਬੈਠੇ ਹੈ। ਮੈਂ ਅੱਜ ਇਹਨਾਂ ਨੂੰ ਆਪਣਾ ਸਮਰਥਨ ਦਿੱਤਾ ਹੈ ਔਰ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਲੜਾਈ 'ਚ ਅਸੀਂ ਤੁਹਾਡੇ ਨਾਲ ਸ਼ਾਮਲ ਹੈ, ਤੁਹਾਨੂੰ ਜਿਹੜੀਆਂ ਤਕਲੀਫਾਂ ਉਹਨਾਂ ਨੂੰ ਅਸੀਂ ਸਮਝਦੇ ਹਾਂ। ਮੈਂ ਚੈਨਲ ਰਾਹੀਂ ਮੈਨੇਜਮੈਂਟ ਨੂੰ ਕਹਿੰਦਾ ਭਈ ਇਹਨੂੰ ਇੱਕ ਵੱਖਰੀ ਦੁਨੀਆ 'ਚ ਨਾ ਰੱਖੋ ਇਹਨੂੰ ਅਕੈਡਮੀ ਨੂੰ। ਇਸ ਅਕੈਡਮੀ 'ਚ ਲੋਕਾਂ ਦੇ ਪੈਸੇ ਵੀ ਲੱਗੇ ਹੋਏ ਹੈ, ਇਸ ਅਕੈਡਮੀ 'ਚ ਲੋਕਾਂ ਦੀਆਂ ਜ਼ਮੀਨਾਂ ਹੈ, ਇਹ ਅਕੈਡਮੀ ਅਨੰਦਪੁਰ ਦੇ ਲੋਕਾਂ ਦੀਆਂ ਹਿੱਕਾਂ ਪਰ ਬਣੀ ਹੈ। ਇਹ ਅਕੈਡਮੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ। ਸਮਾਂ ਰਹਿੰਦੇ ਇਹਨਾਂ ਚੀਜ਼ਾਂ ਨੂੰ ਠੀਕ ਕਰ ਲਓ, ਨਹੀਂ ਤਾਂ 27 ਚ ਸਰਕਾਰ ਕਾਂਗਰਸ ਦੀ ਆ ਰਹੀ ਹੈ, ਅਸੀਂ ਸਾਰੇ ਮਸਲੇ ਹੱਲ ਕਰਾਂਗੇ।
ਮਤਲਬ ਹਰਾਸਮੈਂਟ ਇੰਡੀਵਿਜੂਅਲ ਡਿਫਰੈਂਟ ਲੈਵਲ ਤੇ। ਬਸ ਇਹੀ ਸੀ, ਹਰ ਇੱਕ ਦੀ ਆਪਣੀ ਆਪਣੀ ਪਰਸਨਲ ਪ੍ਰੋਬਲਮ, ਡਿਫਰੈਂਟ ਤਰ੍ਹਾਂ ਨਾਲ ਉਹਨਾਂ ਨੂੰ ਹਰਾਸ ਕੀਤਾ। ਇਸ ਲਈ ਸਾਰੇ EMPLOYEE ਇਕੱਠੇ ਹੋਏ ਕਿ ਛੋਟੀ ਛੋਟੀ ਗੱਲ ਤੇ ਤਾਂ ਬੰਦਾ ਧਰਨਾ ਲਗਾਉਂਦਾ ਨਹੀਂ ਹੈਗਾ। ਤੇ ਸਾਰਿਆਂ ਦੀ ਸਮੱਸਿਆ ਹੋ ਗਈ। ਤੇ ਸਾਡੇ ਇੱਕ ਟੀਚਰ ਦਾ ਥੋੜ੍ਹਾ ਜਿਹਾ ਇਸ਼ੂ ਸੀਗਾ, ਉਹਨਾਂ ਨੂੰ ਡਿੱਗ ਗਏ ਕਲਾਸ 'ਚ ਪੜ੍ਹਾਉਂਦੇ ਹੋਏ, ਕਿਸੇ ਨੂੰ ਖਬਰ ਸਾਰ ਨਹੀਂ ਲਈ ਹੈਗੀ ਤੇ ਏਮਸ ਭਰਤੀ ਹੋ ਗਏ, ਸ਼ੂਗਰ 51 ਹੋ ਗਿਆ, ਲੇਕਿਨ ਅੱਜ ਤੱਕ ਉਹ ਨਹੀਂ ਹੋਇਆ। ਉਹਦਾ ਥੋੜ੍ਹਾ ਪ੍ਰੈਸ਼ਰ ਹੈ ਤਾਂ ਕੋਆਰਡੀਨੇਟਰ ਜਾ ਰਿਹਾ ਮੈਡਮ ਦਾ ਇਸ ਕੋਈ ਕੰਸਰਨ ਨਹੀਂ। ਅਗਰ EMPLOYEES ਨੂੰ ਤੁਸੀਂ ਇੱਦਾਂ ਡੀਲ ਕਰੋਗੇ ਤਾਂ ਫਿਰ ਕਿੱਦਾਂ ਕੰਮ ਚੱਲੇਗਾ? EMPLOYER EMPLOYEE ਦੋਨਾਂ ਨੂੰ ਚੱਲਣਾ ਪੈਣਾ ਨਾਲ।
ਪਹਿਲਾਂ ਮੈਂ ਕਰ ਲਵਾਂ। ਜਿੱਦਾਂ ਹੁਣ ਮੰਨ ਲਓ ਗੱਲ ਹੋਣੀ, ਮੀਟਿੰਗ ਹੋਣੀ, ਠੀਕ ਹੈ, ਤੁਸੀਂ ਕੱਲ 3, 4, 5 ਜਣੇ ਜਾ ਕੇ ਮਿਲੇ ਆ, ਠੀਕ ਹੈ, ਗੱਲ ਹੋ ਗਈ ਤੁਹਾਡੀ। ਕਿਆ ਅਗਲੀ ਮੀਟਿੰਗ ਐਦਾਂ ਹੋਊਗੀ ਕਿ ਉਹ ਇੱਥੇ ਖੜਨਗੇ ਤੇ ਸਾਰੇ ਜਿੱਦਾਂ ਕਲਾਸ 4 ਜਾਂ ਜਿੰਨੇ ਵੀ ਬੰਦੇ ਬੈਠੇ ਆ, ਐਦਾਂ ਹੀ ਗੱਲ ਹੋਊਗੀ? ਇਸ ਗੱਲ ਦਾ ਵਾਅਦਾ ਹੈਗਾ?
ਹਾਂਜੀ।